ਪੰਜਾਬ ਸਰਕਾਰ ਵੱਲੋਂ ਆਪ ਦੀ ਸਰਕਾਰ ਆਪਦੇ ਦਰਬਾਰ ਸਕੀਮ ਤਹਿਤ ਪੰਜਾਬ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰ ਵਿੱਚ ਕੈਂਪ ਲਗਾਏ ਜਾ ਰਹੇ ਹਨ। ਉਸੇ ਕੜੀ ਦੇ ਤਹਿਤ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਚਿੱਤੋਂ ਵਿੱਚ ਇੱਕ ਕੈਂਪ ਲਗਾਇਆ ਗਿਆ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਮੋਹਨ ਲਾਲ ਹੈ ਜੀ।
ਕਿਹੜਾ ਪਿੰਡ ਹੈ?
ਇਹ ਪਿੰਡ ਚਿੱਤੋਂ ਹੈ ਜੀ।
ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਅਲੱਗ-ਅਲੱਗ ਕੈਂਪ ਲਗਾਏ ਗਏ ਨੇ, ਅੱਜ ਇੱਥੇ ਕੈਂਪ ਦੇ ਵਿੱਚ ਪਹੁੰਚੇ ਹੋ। ਕੀ ਇੱਥੇ ਮਤਲਬ ਅੱਜ ਕਰਾਇਆ ਜਾ ਰਿਹਾ ਤੇ ਕੀ ਕੀ
ਦੇਖੋ ਜੀ, ਇਹ ਜੋ ਵੋਟਾਂ ਵੇਲੇ ਮਾਨ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਕਿ ਸਰਕਾਰ ਪਿੰਡਾਂ ਚੋਂ ਚੱਲੂਗੀ, ਅੱਜ ਉਹ ਵਾਅਦਾ ਆਪਣਾ ਪੂਰਾ ਕਰ ਰਹੇ ਆ। ਅੱਜ ਬਹੁਤ ਸਾਰੇ ਸਾਡੇ ਕੰਮ ਹੈ ਜਿਹੜੇ ਪਿੰਡਾਂ ਦੇ, ਜਿਹੜੇ ਦਫ਼ਤਰਾਂ ਦੇ ਵਿੱਚ ਜਾ ਕੇ ਬੜਾ ਖੱਜਲ ਹੋਣਾ ਪੈਂਦਾ ਸੀ ਆਮ ਆਦਮੀ ਨੂੰ, ਅੱਜ ਉਹਨਾਂ ਦੇ ਘਰ ਬੈਠ ਕੇ ਉਹ ਕੰਮ ਹੋ ਰਹੇ ਆ, ਜਿਹਦੇ ਵਿੱਚ ਵਿਧਵਾ ਪੈਨਸ਼ਨ ਸਕੀਮ ਹੈ, ਹੋਰ ਕਈ 42 43 ਤਰ੍ਹਾਂ ਦੇ ਕੰਮ ਹੈ। ਮੈਂ ਤੇ ਧੰਨਵਾਦ ਕਰਦਾ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਜੋ ਵਾਅਦਾ ਕੀਤਾ ਅੱਜ ਉਹ ਪੂਰਾ ਹੋ ਰਿਹਾ ਔਰ ਇਹ ਸੁਵਿਧਾ ਹਰ ਪਿੰਡ 'ਚ ਮਿਲ ਰਹੀ ਹੈ। ਬੜੀ ਖੁਸ਼ੀ ਦੀ ਗੱਲ ਹੈ ਔਰ ਅਸੀਂ ਬੜੇ ਖੁਸ਼ ਹਾਂ ਮਾਨ ਸਾਹਿਬ ਤੋਂ।
ਕੀ ਇਹ ਜਿਹੜਾ ਕੈਂਪ ਹੈ, ਇਹਦੇ ਇੱਕ ਦਿਨ ਹੀ ਲਗਾਇਆ ਜਾ ਰਿਹਾ ਕਿ ਹੋਰ?
ਨਹੀਂ, ਜੋ ਸਾਨੂੰ ਪਤਾ ਲੱਗਾ ਹਰ ਪਿੰਡ ਦੇ ਵਿੱਚ ਕੈਂਪ ਲਗਾਏ ਜਾ ਰਹੇ ਆ ਪਿੰਡ ਬਾਈ ਪਿੰਡ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸੁਵਿਧਾ ਚੱਲਦੀਆਂ ਰਹਿਣਗੀਆਂ, ਜਿਹਦੇ ਨਾਲ ਕਿਸੇ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਹੋਣਾ ਪਊ।
ਕਿੰਨਾ ਕੁ ਫਾਇਦਾ ਹੋ ਰਿਹਾ ਭਾਜੀ ਇਹਦੇ ਨਾਲ? ਪਹਿਲਾਂ ਲੋਕ ਸ਼ਹਿਰ ਜਾਂਦੇ ਸੀ, ਟਾਈਮ ਵੀ ਖਰਾਬ ਹੁੰਦਾ ਸੀ, ਪੈਸੇ ਵੀ ਲੱਗਦੇ ਸੀ।
ਦੇਖੋ, ਇਹਦੇ ਨਾਲ ਸਭ ਤੋਂ ਵੱਡਾ ਤਾਂ ਇਹ ਸਮੇਂ ਦੀ ਬੱਚਤ ਹੈ ਜੀ। ਇੱਕ ਆਮ ਗਰੀਬ ਬੰਦੇ ਲਈ ਜਿਹਨੇ ਆਪਣਾ ਕਮਾ ਕੇ ਖਾਣਾ, ਉਹਨੂੰ ਅਗਰ 2-2, 3, 10-10 ਦਿਨ ਦਫ਼ਤਰਾਂ ਦੇ ਚੱਕਰੇ ਮਾਰਨੇ ਪੈਣ, ਉਹਦੇ ਲਈ ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਉਹਦੇ ਅੱਜ ਘਰ ਦੇ ਵਿੱਚ ਹੀ ਬੈਠ ਕੇ ਉਹ ਆਪਣਾ ਕੰਮ ਕਰਵਾ ਰਿਹਾ ਤੇ ਬਹੁਤ ਵੱਡੀ ਸੁਵਿਧਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਸ਼ਰਨਜੀਤ ਕੌਰ।
ਕਿਹੜਾ ਪਿੰਡ?
ਚਿੱਤੋ ਭਾਜੀ।
ਅੱਜ ਇੱਥੇ ਇੱਕ ਕੈਂਪ ਲਗਾਇਆ ਗਿਆ ਸਰਕਾਰ ਵੱਲੋਂ ਕਿ ਪਿੰਡਾਂ ਦੇ ਵਿੱਚ ਜਿਹੜੇ ਕੰਮ ਸੀਗੇ ਛੋਟੇ ਛੋਟੇ, ਉਹਨਾਂ ਨੂੰ ਸ਼ਹਿਰ ਕਰਾਉਣ ਲਈ ਜਾਣਾ ਪੈਂਦਾ ਸੀ, ਉਹ ਅੱਜ ਤੁਹਾਡੇ ਪਿੰਡ ਦੇ ਵਿੱਚ ਇੱਥੇ ਕਰ ਰਹੇ ਨੇ।
ਹਾਂਜੀ।
ਕਿੰਨਾ ਕੁ ਤੁਹਾਨੂੰ ਇਹਦੇ ਵਿੱਚ ਸਹੂਲਤ ਹੈ, ਕਿੰਨਾ ਕੁ ਫਾਇਦਾ ਮਿਲ ਗਿਆ?
ਬਹੁਤ ਫਾਇਦਾ ਮਿਲਦਾ ਭਾਜੀ। ਸ਼ਹਿਰ ਜਾ ਕੇ ਧੱਕੇ ਖਾਣੇ ਪੈਂਦੇ ਸੀਗੇ, ਕੰਮ ਨਹੀਂ ਹੁੰਦੇ ਸੀਗੇ। ਅੱਜ ਸਾਡੇ ਇੱਥੇ ਹੀ ਪਿੰਡ 'ਚ ਬਹੁਤ ਵਧੀਆ ਕੰਮ ਹੋ ਰਹੇ ਸਾਰਿਆਂ ਦੇ। ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਠੀਕ। ਕਿੱਦਾਂ ਦੇਖਦੇ ਹੋ ਕਿ ਜਿੱਦਾਂ ਲੇਡੀਜ਼ ਨੂੰ ਜਾਣਾ ਵੀ ਔਖਾ ਸੀਗਾ, ਘਰਾਂ ਦੇ ਕੰਮ ਵੀ ਨੇ, ਠੀਕ ਆ?
ਹਾਂਜੀ।
ਇੱਕ ਕੰਮ ਨਹੀਂ ਹੁੰਦਾ ਤੇ ਚਾਰ ਚਾਰ ਚੱਕਰ ਲੱਗ ਜਾਂਦੇ ਸੀਗੇ, ਤੇ ਤੁਸੀਂ ਕੀ ਸਰਕਾਰ ਦਾ ਕਿੱਦਾਂ ਦੇਖਦੇ ਹੋ ਇਹਦੇ ਕੰਮਾਂ ਨੂੰ, ਵੀ ਵਧੀਆ ਹੈ ਕਿ?
ਹਾਂਜੀ ਹਾਂਜੀ, ਬਹੁਤ ਵਧੀਆ ਹੈ ਭਾਜੀ, ਸਾਰੇ ਕੰਮ ਹੋ ਰਹੇ ਆ, ਧੱਕੇ ਨਹੀਂ ਖਾਣੇ ਪੈਂਦੇ।